ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਮੇਰੇ ਵੱਲੋਂ, ਜਾਣੀ ਕਿ ਮਨੂ ਬਰਾੜ ਵੱਲੋਂ, ਸਾਰਿਆਂ ਨੂੰ ਐਡਵਾਂਸ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਲੋਹੜੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਦਾ ਆਪਾਂ ਜਿਹੜਾ ਟੌਪਿਕ ਲੈ ਕੇ ਆਏ ਹਾਂ, ਇਹ ਟੌਪਿਕ ਆ ਜੀ ਦੁੱਲੇ ਭੱਟੀ ਦਾ। ਅਸੀਂ ਅਕਸਰ ਨਿੱਕੇ ਹੁੰਦੇ ਬਚਪਨ ਤੋਂ ਵੀ ਤੇ ਹੁਣ ਵੀ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਵੱਡੇ ਨੇ, ਉਹ ਇਹ ਅਸੀਂ ਇੱਕ ਕਹਾਵਤ ਸੁਣਦੇ ਹਾਂ ਕਿ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ। ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹ ਦੁੱਲਾ ਕੌਣ ਹੈ ਤੇ ਇਹ ਗਾਣਾ ਗੀਤ ਦੁੱਲੇ ਦੇ ਨਾਲ ਕਿਵੇਂ ਲੋਕ ਗੀਤ ਜੁੜਿਆ। ਦੁੱਲਾ ਇੱਕ ਬਹੁਤ ਹੀ ਸਾਡਾ ਮਹਾਨ ਲੋਕ ਨਾਇਕ ਹੋਇਆ ਪੰਜਾਬ ਦਾ, ਜਿਹਨੂੰ ਕਿ ਅੱਜ ਵੀ ਦੁਨੀਆ ਯਾਦ ਕਰਦੀ ਹੈ ਇੱਕ ਯੋਧੇ ਦੇ ਵਜੋਂ। ਚਾਹੇ ਦੁੱਲਾ ਬਿਲਕੁਲ ਉਹ ਇੱਕ ਲੋਹੜੀ ਨਾਲ ਜੁੜਿਆ ਇੱਕ ਟੌਪਿਕ ਰਹਿ ਚੁੱਕਾ, ਜਿਹਨੂੰ ਆਮ ਜ਼ਿਆਦਾਤਰ ਅਸੀਂ ਆਪਦੀ ਕਹਾਵਤਾਂ ਦੇ ਵਿੱਚ ਜ਼ਿਆਦਾ ਯਾਦ ਕਰਦੇ ਹਾਂ, ਲੇਕਿਨ ਉਹਨੂੰ ਇੱਕ ਲੋਕ ਜਿਹੜਾ ਨਾਇਕ ਆ, ਉਹਦੇ ਵੱਲੋਂ ਹੀ ਯਾਦ ਕੀਤਾ ਜਾਂਦਾ ਹੈ ਨਾ। ਪਰ ਇਹ ਕਿਉਂ ਕੀਤਾ ਜਾਂਦਾ ਤੇ ਦੁੱਲਾ ਕੌਣ ਸੀ ਤੇ ਕਿੱਥੇ ਪੈਦਾ ਹੋਇਆ ਸੀ ਤੇ ਉਹਦੀ ਕੀ ਸੱਚਾਈ ਸੀ, ਜ਼ਿੰਦਗੀ ਦੁੱਲੇ ਦੀ ਕੀ ਸੀ, ਉਹ ਅੱਜ ਆਪਾਂ ਇਸ ਟੌਪਿਕ ਦੇ ਵਿੱਚ ਜਾਣਾਂਗੇ। ਦੁੱਲਾ ਭੱਟੀ ਦਾ ਜਨਮ 1547 ਦੇ ਵਿੱਚ ਹੁੰਦਾ ਹੈ ਤੇ ਦੁੱਲੇ ਭੱਟੀ ਦੇ ਜਿਹੜੇ ਪਿਤਾ ਦਾ ਨਾਮ ਫਰੀਦ ਹੁੰਦਾ ਹੈ ਤੇ ਮਾਤਾ ਦਾ ਨਾਮ ਲੱਧੀ ਹੁੰਦਾ ਹੈ। ਤੇ ਇੱਕ ਦੁੱਲੇ ਭੱਟੀ ਦਾ ਜਿਹੜਾ ਉਸ ਤੋਂ ਵੱਡਾ ਭਰਾ ਹੁੰਦਾ ਹੈ ਤੇ ਦੁੱਲੇ ਭੱਟੀ ਦਾ ਜ਼ਿਆਦਾਤਰ ਲਗਾਵ ਆ ਉਹ ਆਪਦੇ ਨਾਨਕਿਆਂ ਦੇ ਨਾਲ ਹੁੰਦਾ। ਉਸਦੇ ਦੋ ਮਾਮੇ ਹੁੰਦੇ ਨੇ ਤੇ ਜਿਹੜਾ ਉਸ ਟਾਈਮ ਦੁੱਲੇ ਭੱਟੀ ਦਾ ਦਾਦਾ ਸੀ, ਉਸ ਨੂੰ ਬਿਜਲੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਕਿਉਂਕਿ ਉਹ ਇੰਨਾ ਬਹਾਦਰ ਬੰਦਾ ਸੀ ਕਿ ਉਸ ਨੇ ਸਿਕੰਦਰ ਦੀਆਂ ਫੌਜਾਂ ਨਾਲ ਵੀ ਟਾਕਰਾ ਲਿਆ ਹੋਇਆ ਸੀਗਾ। ਦੁੱਲੇ ਭੱਟੀ ਦਾ ਜਨਮ ਭੱਟੀ ਰਾਜਪੂਤ ਘਰਾਣੇ ਦੇ ਵਿੱਚ ਹੁੰਦਾ ਹੈ, ਜਿਹਨੂੰ ਕਿ ਬਹੁਤ ਹੀ ਬਹਾਦਰ ਘਰਾਣਾ ਮੰਨਿਆ ਜਾਂਦਾ ਸੀ। ਹੁਣ ਦੁੱਲਾ ਜਦੋਂ ਹੀ ਬਚਪਨ ਤੋਂ ਖੇਡਦਾ ਹੈ, ਆਪਦੇ ਨਾਨਕਿਆਂ ਦੇ ਨਾਲ ਜ਼ਿਆਦਾ ਰੁਝਾਨ ਵਿੱਚ ਰਹਿੰਦਾ ਹੈ ਤੇ ਜਿਵੇਂ ਜਿਵੇਂ ਦੁੱਲਾ ਜਵਾਨ ਹੁੰਦਾ ਹੈ, ਉਵੇਂ ਉਵੇਂ ਦੁੱਲਾ ਮਾੜੀਆਂ ਆਦਤਾਂ 'ਚ ਚਲਾ ਜਾਂਦਾ। ਨਸ਼ਾ ਪੱਤਾ, ਦਾਰੂ ਪੀਣੀ, ਆਪਦੇ ਦੋਸਤਾਂ ਨਾਲ ਹਾਸੀਆਂ ਖੇਡੀਆਂ ਕਰਨੀਆਂ। ਲੇਕਿਨ ਦੂਜੇ ਪਾਸੇ ਉਹਦਾ ਜਿਹੜਾ ਭਰਾ, ਉਹ ਥੋੜ੍ਹਾ ਜਿਹਾ ਜ਼ਿਆਦਾ ਸਮਝਦਾਰ ਹੁੰਦਾ ਹੈ ਤੇ ਦੁੱਲੇ ਦੀ ਮਾਂ ਲੱਧੀ ਹਮੇਸ਼ਾ ਦੁੱਲੇ ਨੂੰ ਮੱਤਾਂ ਦਿੰਦੀ ਆ ਕਿ ਤੇਰੇ ਪਿਓ ਦਾਦੇ ਐਂ ਆ, ਉਹ ਬਹਾਦਰ ਸਨ ਤੇ ਤੈਨੂੰ ਇਹ ਰਾਹ 'ਤੇ ਨਹੀਂ ਤੁਰਨਾ ਚਾਹੀਦਾ। ਲੇਕਿਨ ਦੁੱਲਾ ਬਚਪਨ ਪੁਣੇ ਦੇ ਵਿੱਚ ਅਯਾਸ਼ੀ ਵਿੱਚ ਆ ਜਾਂਦਾ ਤੇ ਉਹ ਆਪਦੀ ਮਨਮਰਜ਼ੀ ਕਰਦਾ। ਹੁਣ ਜਦੋਂ ਉਹ ਦੂਜੇ ਪਾਸੇ ਦਿੱਲੀ ਦੇ ਤਖਤ ਤੇ, ਲਾਹੌਰ ਦੇ ਤਖਤ ਤੇ ਅਕਬਰ ਬਾਦਸ਼ਾਹ ਦਾ ਰਾਜ ਹੁੰਦਾ। ਅਕਬਰ ਜਿਹੜਾ ਕਿ ਬਹੁਤ ਘਮੰਡੀ ਰਾਜਾ ਕਹਾਉਂਦਾ ਸੀ ਆਪਦੇ ਆਪ ਵਿੱਚ, ਜਿਹੜਾ ਕਿ ਕਿਸੇ ਅੱਗੇ ਨਹੀਂ ਝੁਕਦਾ ਸੀ। ਤੇ ਉੱਧਰ ਅਕਬਰ ਜਿਹੜਾ ਆਮ ਕਿਸਾਨ ਸੀਗੇ ਪੰਜਾਬ ਦੇ, ਉਹਨਾਂ ਤੋਂ ਦਸਵੰਧ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਲਗਾਨ ਦੇ ਰੂਪ ਵਿੱਚ ਨਾ ਭੇਟਾ ਲੈਂਦਾ ਹੁੰਦਾ ਸੀ। ਜਿੰਨੇ ਵੀ ਕਿਸਾਨ, ਜਿੰਨੇ ਵੀ ਆਮ ਲੋਕ ਸੀਗੇ, ਉਹ ਆਪਦੀ ਆਮਦਨ ਦਾ ਕੁਛ ਹਿੱਸਾ ਸੀਗਾ ਜਿਹੜਾ ਉਹ ਅਕਬਰ ਦੇ ਦਰਬਾਰ ਵਿੱਚ ਤੋਹਫ਼ਿਆਂ ਵਜੋਂ ਭੇਜਦੇ ਸੀ। ਜਦੋਂ ਦੁੱਲਾ ਨਵਾਂ ਨਵਾਂ ਜਵਾਨ ਹੁੰਦਾ ਤੇ ਇਹ ਗੱਲ ਦੁੱਲੇ ਨੂੰ ਪਤਾ ਲੱਗਦੀ ਆ, ਪਰ ਦੁੱਲਾ ਇਹ ਕਹਿੰਦਾ ਹੈ ਕਿ ਅਸੀਂ ਆਪਦੀ ਕਮਾਈ, ਅਸੀਂ ਆਪਦੀਆਂ ਜ਼ਮੀਨਾਂ ਦੀ ਆਮਦਨ ਅਕਬਰ ਨੂੰ ਕਿਉਂ ਦਈਏ, ਹੈ ਨਾ। ਦੁੱਲਾ ਇਸ ਗੱਲ ਦਾ ਵਿਰੋਧ ਕਰਦਾ, ਲੇਕਿਨ ਸਾਰੇ ਜਿਹੜੇ ਉਹਦੇ ਮਾਮੇ ਵੀ ਹੁੰਦੇ ਆ, ਦੁੱਲੇ ਦੀ ਮਾਂ ਲੱਧੀ ਵੀ ਕਹਿੰਦੀ ਆ ਕਿ ਉਹ ਤਾਂ ਬਾਦਸ਼ਾਹ, ਐਵੇਂ ਨਹੀਂ ਪੁੱਤ ਬੋਲੀਦਾ ਹੁੰਦਾ। ਲੇਕਿਨ ਦੁੱਲਾ ਇਹ ਗੱਲ ਆਪਦੇ ਜ਼ਿਹਨ 'ਚ ਬਿਠਾ ਲੈਂਦਾ ਕਿ ਮੈਂ ਕਦੇ ਵੀ ਅਕਬਰ ਬਾਦਸ਼ਾਹ ਨੂੰ ਆਪਦੇ ਪਿਓ ਦਾਦੇ ਦੀ ਜ਼ਮੀਨ ਜਾਇਦਾਦ ਜਾਂ ਆਪਦੀ ਪੂੰਜੀ 'ਚੋਂ ਲਗਾਨ ਨਹੀਂ ਦਊਂਗਾ ਨਾ। ਉਹ ਇਹ ਗੱਲ ਦਾ ਵਿਰੋਧ ਕਰਨਾ ਸਟਾਰਟ ਕਰ ਦਿੰਦਾ। ਤੇ ਉਵੇਂ ਹੌਲੀ ਹੌਲੀ ਜਦੋਂ ਟਾਈਮ ਲੰਘਦਾ ਜਾਂਦਾ ਤੇ ਦੁੱਲਾ ਨਾ ਸ਼ਰਾਬ ਦਾ ਆਦੀ ਜ਼ਿਆਦਾ ਹੋ ਜਾਂਦਾ। ਉਹਨੂੰ ਸ਼ਰਾਬ ਪੀਣ ਦੀ ਕਾਫੀ ਆਦਤ ਬਣ ਜਾਂਦੀ ਹੈ ਤੇ ਉਹ ਜਦੋਂ ਜ਼ਿਆਦਾ ਨਸ਼ੇ 'ਚ ਹੁੰਦਾ ਤੇ ਉਦੋਂ ਅਕਬਰ ਬਾਦਸ਼ਾਹ ਨੂੰ ਟਿੱਚ ਸਮਝਣ ਲੱਗ ਜਾਂਦਾ ਤੇ ਹਮੇਸ਼ਾ ਇਹ ਸੋਚਦਾ ਕਿ ਮੈਂ ਇੱਕ ਨਾ ਇੱਕ ਦਿਨ ਅਕਬਰ ਦਾ ਮੁਕਾਬਲਾ ਜ਼ਰੂਰ ਕਰਾਂਗਾ। ਹੁਣ ਇੱਕ ਦਿਨ ਦੁੱਲਾ ਘਰ ਵਿੱਚ ਦਾਰੂ ਪੀ ਕੇ ਪਿਆ ਹੁੰਦਾ ਤੇ ਉਸਨੂੰ ਬਿਲਕੁਲ ਹੋਸ਼ ਨਹੀਂ ਹੁੰਦੀ। ਤੇ ਦੂਜੇ ਪਾਸੇ ਜਿਹੜੇ ਕੋਈ ਲੋਕ ਆਉਂਦੇ ਆ ਦਰਬਾਰ ਤੋਂ, ਦਿੱਲੀ ਦਰਬਾਰ ਤੋਂ, ਤੇ ਉਹ ਆ ਕੇ ਨਾ ਦੁੱਲੇ ਨੂੰ ਮਿਹਣਾ ਮਾਰਦੇ ਆ, ਕਹਿੰਦੇ ਆ ਕਿ ਤੇਰੇ ਪਿਓ ਦਾਦੇ ਨੂੰ ਤਾਂ ਅਕਬਰ ਨੇ ਮਰਾਤਾ, ਸਿਕੰਦਰ ਨੇ ਮਰਾਤਾ ਤੇ ਤੂੰ ਇੱਥੇ ਨਸ਼ੇ ਨਾਲ ਟੁੱਲ ਹੋ ਕੇ ਸੁੱਤਾ ਹੋਇਆ। ਤੇ ਦੁੱਲਾ ਕਹਿੰਦਾ ਹੈ ਕਿ ਅੱਛਾ। ਦੁੱਲਾ ਜਦੋਂ ਆਪਦੀ ਮਾਂ ਲੱਧੀ ਕੋਲ ਜਾਂਦਾ ਹੈ ਤੇ ਉਹ ਪੁੱਛਦਾ ਹੈ ਕਿ ਮੇਰੇ ਦਾਦੇ ਨੂੰ, ਜਿਹਨੂੰ ਕਿ ਸਾਰੇ ਬਿਜਲੀ ਬਿਜਲੀ ਕਹਿੰਦੇ ਸੀ, ਤੇ ਮੇਰੇ ਦਾਦੇ ਦੀ ਮੌਤ ਕਿਵੇਂ ਹੋਈ? ਫਿਰ ਉਹਦੀ ਜਿਹੜੀ ਦੁੱਲੇ ਦੀ ਮਾਂ ਲੱਧੀ ਆ, ਉਹ ਸਾਰਾ ਕੁਛ ਉਸ ਨੂੰ ਦੱਸਦੀ ਹੈ ਕਿ ਇਸ ਤਰ੍ਹਾਂ ਅਕਬਰ ਦੀਆਂ, ਸਿਕੰਦਰ ਦੀਆਂ ਫੌਜਾਂ ਸੀ ਮੁਗਲਾਂ ਦੀਆਂ, ਉਹਨਾਂ ਨੇ ਤੇਰੇ ਦਾਦੇ ਨੇ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਸੀਗਾ, ਇਸ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਹੁਣ ਜਿਹੜਾ ਦੁੱਲੇ ਦਾ ਖੂਨ ਖੌਲ ਉੱਠਦਾ ਤੇ ਉਹ ਕਹਿੰਦਾ ਕਿ ਮੈਂ ਤਾਂ ਅਕਬਰ ਦਾ ਵਿਰੋਧ ਕਰੂੰਗਾ ਨਾ। ਉਹ ਦੇਖਦਾ ਹੈ ਕਿ ਆਸੇ-ਪਾਸੇ ਨਾ ਜਿਹੜੇ ਅਕਬਰ ਦੇ ਟੌਂਟ ਬੰਦੇ ਰੱਖੇ ਹੋਏ ਸੀ, ਜਿਹੜੇ ਪਿੰਡਾਂ 'ਚੋਂ ਲਗਾਨ ਇਕੱਠਾ ਕਰਕੇ ਗਾਂਹ ਦੀ ਗਾਂਹ ਪਹੁੰਚਾਉਂਦੇ ਸੀ। ਐਵੇਂ ਹੀ ਇੱਕ ਟੌਂਟ ਸੀਗਾ ਜਿਹਦਾ ਨਾਂ ਸੀ ਬੱਗਾ ਮਲਕੀਨਾ। ਬੱਗਾ ਮਲਕੀਨਾ ਜਿਹੜਾ ਕਿ ਆਸੇ-ਪਾਸੇ ਦੇ ਪਿੰਡਾਂ ਵਿੱਚੋਂ ਸਮਾਨ ਇਕੱਠਾ ਕਰਦਾ ਸੀ, ਕਈ ਕੀਮਤੀ ਸੋਨੇ, ਹੀਰੇ, ਗਹਿਣੇ ਵੀ ਕੀਮਤੀ ਇਕੱਠੇ ਕਰਦਾ ਸੀਗਾ। ਤੇ ਉਹ ਸੀਗਾ ਜਿਹੜਾ ਇੱਕ ਮੇਧਾ ਖੱਤਰੀ ਸੀਗਾ, ਜਿਹੜਾ ਅਕਬਰ ਦੇ ਦਰਬਾਰ ਦਾ ਇੱਕ ਜਿਹੜਾ ਮੇਨ ਫੌਜ ਦਾ ਬੰਦਾ ਸੀਗਾ, ਜਿਹੜਾ ਅਕਬਰ ਮੂਹਰੇ ਜਾ ਕੇ ਪਰੋਸੇ ਰੱਖਦਾ ਸੀ। ਤੇ ਜਿਹੜਾ ਬੱਗਾ ਮਲਕੀਨਾ ਸੀ ਨਾ, ਉਹ ਮੇਧੇ ਖੱਤਰੀ ਨੂੰ ਲਗਾਨ ਅੱਗੇ ਅੱਗੇ ਭੇਟਾ ਕਰਦਾ ਸੀਗਾ। ਹੁਣ ਜਦੋਂ ਦੁੱਲੇ ਭੱਟੀ ਨੂੰ ਪਤਾ ਲੱਗਦਾ ਕਿ ایہہ دو بندے آ جیہڑے اکبر نوں بھیٹا دیندے نیں، تے ਦੁੱਲਾ ਭੱਟੀ ایہناں دوناں پچھے دوڑن دی کوشش کردا کہ ایہناں دوناں نوں پھڑیا جاوے کیویں نہ کیویں، جاں ایہناں دوناں توں کچھ نہ کچھ سچ پتا کیتا جاوے۔ ہن ਦੁੱਲਾ ਭੱਟੀ ਬੱਗੇ ਮਲਕੀਨੇ ਨੂੰ ਦੇਖਦਾ ہے تے ਬੱਗੇ ਮਲਕੀਨੇ ਦਾ ਸਿਰ ਵੱਢ دیندا، کیونکہ اوہ ایہہ چیزاں برداشت نہیں کردا کہ کوئی کسے دے غریب دی لٹ مار کر کے، کسے غریب نوں لٹ کھوہ کے اک راجے موہرے پیش کرے۔ ਦੁੱਲਾ ਭੱਟੀ ਬੱਗੇ ਮਲਕੀਨੇ ਦਾ ਸਿਰ اک ਟੋਕਰੀ وچ رکھ کے، اوہنوں چنਗੀ طرح سجا کے ਮੇਧੇ ਖੱਤਰੀ کول لے جاندا تے ਮੇਧੇ ਖੱਤਰੀ ਨੂੰ جا ਕੇ کہندا ہے کہ آہ اک ਟੋਕਰੀ ਆ جیہڑی کہ توں بادشاہ نوں بھیٹ کرنی آ اج شام دے دربار چ۔ تاں ਮੇਧਾ ਖੱਤਰੀ کہندا، ٹھیک آ۔ ਲੇਕਿਨ ਜਦੋਂ ਮੇਧਾ ਖੱਤਰੀ اوہ ਟੋਕਰੀ ਨੂੰ ਫਰੋਲ ਕੇ ਦੇਖਦਾ تے اوہ ਦੇਖਦਾ ہے کہ ਇਸ ਵਿੱਚ ਤਾਂ جیہڑا ਬੱਗੇ ਮਲਕੀਨੇ ਦਾ ਸਿਰ ਆ، اوہ ਮਨ੍ਹਾ کر دیندا۔ پر ਜਦੋਂ ਮਨ੍ਹਾ ਕਰਦਾ ਤੇ ਉਸੇ ਟਾਈਮ ਦੁੱਲਾ ਭੱਟੀ اوہدے ਸਿਰ ਤੇ ਤਲਵਾਰ ਲਾਈ ਖੜ੍ਹਾ ਹੁੰਦਾ ਤੇ ਉੱਧਰ ਮੇਧੇ ਖੱਤਰੀ ਨੂੰ ਆਪਦੀ ਜਾਨ ਬਚਾਉਣ ਦੀ ਪੈ ਜਾਂਦੀ ਆ ਤੇ اوہ ਹਾਂ ਵਿੱਚ ਸਿਰ ਹਿਲਾ ਦਿੰਦਾ ਕਿ ਹਾਂ, ਮੈਂ ਬਾਦਸ਼ਾਹ ਦੇ ਦਰਬਾਰ ਵਿੱਚ ਇਹ ਟੋਕਰੀ ਲੈ ਕੇ ਜਾਵਾਂਗਾ। ਤੇ ਜਦੋਂ ਮੇਧਾ ਖੱਤਰੀ, ਸ਼ਾਮ ਨੂੰ ਬਾਦਸ਼ਾਹ ਦਾ ਦਰਬਾਰ ਹੁੰਦਾ, اوہ ਟੋਕਰੀ ਲੈ ਕੇ ਜਾਂਦਾ, ਤਾਂ ਉੱਥੇ ਜਾ ਕੇ ਜਦੋਂ ਬਾਦਸ਼ਾਹ ਦੇ ਮੂਹਰੇ اوਹ ਟੋਕਰੀ ਰੱਖੀ ਜਾਂਦੀ ਆ ਤੇ ਬਾਦਸ਼ਾਹ ਬੜਾ ਖੁਸ਼ ਹੁੰਦਾ ਤੇ ਜਲਦੀ ਖੋਲ੍ਹਣ ਲਈ ਕਹਿੰਦਾ ਹੈ ਕਿ ਸੋਚਦਾ ਹੈ ਕਿ ਅੱਜ ਤਾਂ ਬੜੀ ਵੱਡੀ ਟੋਕਰੀ ਆ, ایہدے ਵਿੱਚ ਕੋਈ ਕੀਮਤੀ ਹੀਰੇ ਹੋਣਗੇ ਜਿਹੜਾ ਮੇਧਾ ਖੱਤਰੀ ਸਿੱਧਾ ਹੀ ਦਰਬਾਰ 'ਚ ਲੈ ਆਇਆ। ਜਦੋਂ ਉਹ ਟੋਕਰੀ ਖੋਲ੍ਹੀ ਜਾਂਦੀ ਆ ਤਾਂ اوہ ਬਾਦਸ਼ਾਹ ਦੇਖਦਾ ਹੈ ਕਿ ਬੱਗੇ ਮਲਕੀਨੇ ਦਾ ਸਿਰ ਹੈ ਇਸ ਵਿੱਚ, ਤੇ ਬਾਦਸ਼ਾਹ ਇੱਕਦਮ ਸੁੰਨਸਾਨ ਹੋ ਜਾਂਦਾ ਤੇ ਉਹਦਾ ਸਾਰਾ ਦਰਬਾਰ ਚਿੱਲਾ ਉੱਠਦਾ ਕਿ ਇਹੋ ਜਿਹਾ ਕਿਹਨੇ ਕੀਤਾ। ਤੇ ਹੁਣ ਸਾਰੀ ਘਟਨਾ ਉਸ ਨੂੰ ਮੇਧਾ ਖੱਤਰੀ ਦੱਸਦਾ ਹੈ ਕਿ ਇਹ ਇੱਕ ਪਿੰਡੀ ਪਿੰਡ ਦਾ ਦੁੱਲਾ ਭੱਟੀ ਆ। ਦੁੱਲੇ ਭੱਟੀ ਦਾ ਪਿੰਡ ਸੀਗਾ ਜਿਹੜਾ, ਜਿੱਥੋਂ ਕਿ ਉਹਦੇ ਦਾਦੇ ਪੜਦਾਦੇ ਆ ਕੇ ਭੱਟੀਆਂ ਪਿੰਡ ਵਿੱਚ ਬੈਠੇ ਸੀ ਤੇ ਉਹਦਾ ਨਾਂ ਵੀ ਭੱਟੀਆਂ, ਪਿੰਡੀ ਭੱਟੀਆਂ ਪੈ ਗਿਆ ਸੀ। ਤੇ ਦੁੱਲੇ ਭੱਟੀ ਨੂੰ ਪਿੰਡੀ ਵਾਲਾ ਦੁੱਲਾ ਜਾਣਿਆ ਜਾਂਦਾ ਸੀਗਾ ਉਹ, ਇਸੇ ਕਰਕੇ ਉਹਨੂੰ ਦੁੱਲਾ ਭੱਟੀ ਪਿੰਡੀ ਵਾਲਾ ਕਿਹਾ ਜਾਂਦਾ ਸੀ। ਤੇ ਮੇਧੇ ਖੱਤਰੀ ਨੇ ਕਿਹਾ ਕਿ ਉਹ ਪਿੰਡੀ ਵਾਲਾ ਦੁੱਲਾ ਭੱਟੀ ਆ ਜਿਹਨੇ ਐਡਾ ਕਾਂਡ ਕੀਤਾ। ਹੁਣ ਅਕਬਰ ਦੀਆਂ ਅੱਖਾਂ ਵਿੱਚ ਖੂਨ ਖੌਲ ਉੱਠਿਆ ਕਿ ਮੇਰੇ ਰਾਜ ਵਿੱਚ ਅਜਿਹਾ ਕੌਣ ਹੋ ਸਕਦਾ ਕਿ ਜਿਹੜਾ ਮੇਰੇ ਕਿਸੇ ਟੌਂਟ ਬੰਦੇ ਦਾ ਸਿਰ ਵੱਢ ਕੇ ਮੈਨੂੰ ਹੀ ਭੇਟਾ ਕਰ ਦੇਵੇ। ਤੇ ਹੁਣ ਅਕਬਰ ਕਹਿੰਦਾ ਹੈ ਕਿ ਉਹ ਬੰਦੇ ਨੂੰ ਮੇਰੇ ਦਰਬਾਰ ਵਿੱਚ ਜਿਉਂਦਾ ਪੇਸ਼ ਕੀਤਾ ਜਾਵੇ, ਮੈਂ ਉਹਦਾ ਸਿਰ ਆਪ ਕਲਾਮ ਕਰਾਂਗਾ। ਲੇਕਿਨ ਦੂਜੇ ਪਾਸੇ ਦੁੱਲਾ ਵੀ ਉਸ ਟਾਈਮ ਦਾ ਵੱਡਾ ਵੈਲੀ ਬਣ ਚੁੱਕਾ ਹੁੰਦਾ, ਉਹਨੂੰ ਮਾਰਨਾ ਜਾਂ ਉਹਨੂੰ ਫੜਨਾ ਕੋਈ ਆਸਾਨ ਗੱਲ ਨਹੀਂ ਹੁੰਦਾ। ਉਹ ਆਪਦੇ 20-25 ਦੋਸਤਾਂ ਨਾਲ ਹਮੇਸ਼ਾ ਸ਼ਿਕਾਰ ਖੇਡਣ ਜਾਂਦਾ, ਦਾਰੂ ਧੱਪਾ ਪੀਂਦਾ ਤੇ ਮਸਤ ਰਹਿੰਦਾ ਹੁੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਅਕਬਰ ਬਾਦਸ਼ਾਹ ਦੇ ਗੁੰਡੇ ਕਿਸੇ ਵੀ ਟਾਈਮ ਉਹਨੂੰ ਘੇਰ ਸਕਦੇ ਆ।
ہن اکبر بادشاہ اوہ اوہنوں اعلان کر دیندا اے کہ میدھے کھتری نوں کہندا اے کہ کیویں نہ کیویں دلے دی سوہ مینوں دتی جاوے۔ تے اودھر دلہ جیہڑا ہوندا آپدے دوستاں نال جنگل وچ شیر دا شکار کرن جاندا۔ تے جدوں میدھے کھتری نوں پتا لگدا تے میدھا کھتری دلے دی سوہ دے دیندا کہ اوہ جنگل ول جا رہیا۔ تے ہن دلے بھٹی نوں اوتھے جنگلاں کول گھیریا جاندا اے۔ تے دلہ جدوں اکبر دیاں فوجاں دھوڑاں وراؤندیاں آؤندیاں تے دلہ سمجھ جاندا کہ بازی الٹی پین والی آ تے اوہ اوتھے ای رک جاندا۔ تے اوہ اکبر دے جیہڑے 25-30 اوہ سپاہی ہوندے آ تے اوہ آ کے دلے بھٹی نوں للکاردے آ۔ لیکن دلہ بھٹی اوہناں نوں اک چیلنج کردا، کہندا اے کہ اج میں شیر دا شکار کرن جنگل چ وڑ رہیا، اگر جے تسیں جیوندے شیر نوں لے آئے تاں میرا سر وڈھ دیو، نہیں تاں میں تہاڈے ساریاں دے سر وڈھوں گا جے میں جیوندا شیر لے آیا۔ تاں اوہ فوجاں جیہڑیاں، اوہناں نوں آپدے تے مان ہوندا کیونکہ اوہ سپاہی ہوندے آ۔ دوجے پاسے دلے بھٹی نوں آپدی جوانی تے مان ہوندا تے دونے چیلنج کر لیندے آ۔ 2-3 گھنٹے لگاتار جنگل وچ گھمسان ہوندا۔ دلہ بھٹی 4 گھنٹیاں دے بعد جنگل وچوں دھواں دھوڑ ہوندا باہر نکلدا تے جدوں کئی فوجاں سپاہی دیکھدے آ کہ دلے بھٹی دے گھوڑے دے مگر شیر دا منہ لہو لہان کر کے گھوڑے ਦੇ مگر شیر بنھیا ہویا اے۔ تے دلہ بھٹی ہن باہر آ کے فوجاں نوں للکاردا اے کہ ہن دسو کہ تہاڈے نال کی ویہار کیتا جاوے۔ تے اوہ فوجاں دلے بھٹی دے پیریں ڈگ پیندیاں کہ سانوں اج جیوندا بخش دے، اسیں تینوں کوئی مارن نہیں آئے۔ تے دلہ بھٹی اوہناں فوجاں نوں واپس بھیج دیندا تے کہندا کہ جا کے آپدے بادشاہ نوں سنیہا دے دیو کہ شیر نے اج شیر ای پھڑ لیاندا۔ تے ایویں دلہ بھٹی جدوں شیر دا شکار کر کے واپس جا رہیا ہوندا تے رستے وچ نا اک براہمن آ، اوہ کسے ندی ول جا رہیا ہوندا تے براہمن رو رہیا ہوندا۔ دلہ بھٹی اوہنوں رستے وچ روک کے کہندا اے کہ کی گل ہو گئی پنڈت جی؟ تے پنڈت اچی اچی براہمن رونا سٹارٹ کر دیندا تے اوہ کہندا، میں تاں آتم ہتیا کرن چلیا۔ دلہ اس نوں پچھدا کہ گل دسو کی آ؟ دلے نوں براہمن کہندا اے کہ میں اک غریب براہمن آں تے میریاں دو سپتریاں نیں، اک سندری تے مندری، جیہڑیاں کہ بہت زیادہ خوبصورت نیں تے ایتھوں دا کوئی راجہ تے اوہ میریاں پتریاں نال دھکے نال ویاہ کرنا چاہندا تے میں ایہہ ویاہ، میریاں دھیاں 15-15 سال دیاں نیں، میں اوہناں دا ویاہ ایڈی وڈی عمر دے راجے نال نہیں کر سکدا۔ تے دلہ بھٹی اوہنوں کہندا اے کہ میں تہاڈے گھر، تہاڈی جھونپڑی دے وچ جانا چاہندا۔ ہن دلہ بھٹی آپدے 25-30 بندیاں دے سمیت اوتھے جاندا اے، اوہ پنڈت دے گھر چلا جاندا تے اوتھے جا کے سندر تے مندری، جیہڑی سندری اور مندری دو بھیناں ہوندیاں نیں، اوہناں نوں ملدا تے اوہناں ਦੇ سر تے اک وڈے بھرا وجوں ہتھ دھردا اے تے اوہ پنڈت نوں کہندا اے کہ جس طرح دے وی لڑکے نال توں آپدیاں بچیاں دا ویاہ کرنا چاہندا ایں، توں ایہہ اج ای ویاہ رچا دے، میں ایتھے ای آں۔
ਤਾਂ ਐਵੇਂ ਦੁੱਲਾ ਭੱਟੀ ਉੱਥੇ ਇੱਕ ਉਹਨਾਂ ਦਾ ਓਟ ਆਸਰਾ ਬਣ ਕੇ ਉਹਨਾਂ ਦੀ ਝੌਂਪੜੀ ਵਿੱਚ ਰੁਕਦਾ ਹੈ ਆਪਦੇ ਬੰਦਿਆਂ ਦੇ ਸਮੇਤ। ਤੇ ਉੱਥੇ ਉਹਨਾਂ ਸੁੰਦਰੀ ਤੇ ਮੁੰਦਰੀ ਜੋ ਦੋ ਭੈਣਾਂ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਵਿਆਹ ਦੁੱਲਾ ਭੱਟੀ ਆਪਦੇ ਹੱਥੀਂ ਕਰਦਾ। ਤੇ ਐਵੇਂ ਹੀ ਲੋਕ ਕਹਾਵਤ ਬਣੀ ਸੀ ਕਿ ਜਿਹੜੀ ਸੁੰਦਰ ਮੁੰਦਰੀਏ ਤੇਰੇ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ। ਤੇ ਉਹ ਦੁੱਲਾ ਭੱਟੀ ਆਪਦੇ ਹੱਥੀਂ ਉਹਨਾਂ ਭੈਣਾਂ ਦਾ ਕਾਜ ਰਚਾਉਂਦਾ ਤੇ ਉਹ ਪੰਡਤ ਨੂੰ ਕਹਿੰਦਾ ਕਿ ਹੁਣ ਮੈਂ ਇੱਥੇ ਬੈਠਾ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਤੇਰੀਆਂ ਧੀਆਂ ਤੇਰੀ ਹੀ ਬਰਾਦਰੀ ਵਿੱਚ ਵਿਆਹ ਕਰਾ ਕੇ ਜਾਣਗੀਆਂ ਤੇ ਅੱਜ ਤੋਂ ਮੇਰੀਆਂ ਭੈਣਾਂ ਨੇ। ਤੇ ਉੱਥੋਂ ਉਹਨਾਂ ਧੀਆਂ ਦਾ ਪੁੰਨ ਖੱਟ ਕੇ ਭੈਣਾਂ ਦਾ ਦੁੱਲਾ ਭੱਟੀ ਅੱਗੇ ਤੁਰਦਾ ਹੈ। ਅੱਗੇ ਤੁਰਦਾ ਤੁਰਦਾ ਤੇ ਜਿਵੇਂ ਦੁੱਲੇ ਭੱਟੀ ਦੇ ਮਗਰ ਹੁਣ ਅਕਬਰ ਬਾਦਸ਼ਾਹ ਮਾਰਨ ਲਈ ਲੱਗਿਆ ਹੋਇਆ। ਅਕਬਰ ਦੀਆਂ ਅੱਖਾਂ ਵਿੱਚ ਹਮੇਸ਼ਾ ਦੁੱਲਾ ਭੱਟੀ ਰੜਕਦਾ ਰਹਿੰਦਾ ਹੈ। ਤੇ ਉਹ ਆਪਣੀ ਜਿਹੜਾ ਮੇਨ ਫੌਜਦਾਰ ਹੁੰਦਾ ਅਕਬਰ ਦਾ, ਨਿਜ਼ਾਮੂਦੀਨ, ਉਹ ਨਿਜ਼ਾਮੂਦੀਨ ਨੂੰ ਕਹਿੰਦਾ ਹੈ ਕਿ ਮੈਨੂੰ ਕਿਸੇ ਵੀ ਹਾਲਤ ਵਿੱਚ ਦੁੱਲਾ ਜਿਉਂਦਾ ਚਾਹੀਦਾ, ਮੈਂ ਉਹਦਾ ਸਿਰ ਆਪ ਕਲਮ ਕਰਾਂਗਾ। ਤੇ ਨਿਜ਼ਾਮੂਦੀਨ ਨੂੰ ਆਪਦੇ ਤੇ ਬੜਾ ਫਖਰ ਹੁੰਦਾ ਤੇ ਉਹ ਕਹਿੰਦਾ ਹੈ ਕਿ ਮੈਂ ਜਲਦੀ ਤੋਂ ਜਲਦੀ ਦੁੱਲੇ ਭੱਟੀ ਨੂੰ ਫੜ ਲਿਆਵਾਂਗਾ। ਹੁਣ ਦੁੱਲਾ ਭੱਟੀ ਆਪਦੀ ਮਾਂ ਦੇ ਕੋਲ, ਲੱਧੀ ਦੇ ਕੋਲ ਇੱਕ ਝੌਂਪੜੀ ਵਿੱਚ ਰੁਕਿਆ ਹੁੰਦਾ ਹੈ ਤੇ ਆਪਦੇ ਦੋਸਤਾਂ ਦੇ ਨਾਲ ਉੱਥੇ ਰੋਟੀ ਪਾਣੀ ਛਕ ਰਿਹਾ ਹੁੰਦਾ ਹੈ। ਤੇ ਅਚਾਨਕ ਦੂਰੋਂ ਆਵਾਜ਼ ਆਉਂਦੀ ਹੈ, ਨਿਜ਼ਾਮੂਦੀਨ ਦੀਆਂ ਫੌਜਾਂ ਜਿਹੜੀਆਂ ਦੁੱਲੇ ਨੂੰ ਘੇਰ ਲੈਂਦੀਆਂ ਨੇ ਤੇ ਨਿਜ਼ਾਮੂਦੀਨ ਦੀਆਂ ਫੌਜਾਂ ਦੁੱਲੇ ਨੂੰ ਲਲਕਾਰਦੀਆਂ ਨੇ। ਲੇਕਿਨ ਦੁੱਲਾ ਤੇ ਦੁੱਲੇ ਦੇ ਦੋਸਤ ਉਹਨਾਂ ਫੌਜਾਂ ਦਾ ਇੰਨਾ ਡਟ ਕੇ ਮੁਕਾਬਲਾ ਕਰਦੇ ਆ ਕਿ ਜਿਹੜੀਆਂ ਨਿਜ਼ਾਮੂਦੀਨ ਦੀਆਂ ਫੌਜਾਂ ਨੇ ਉਹ ਗੋਡੇ ਟੇਕ ਜਾਂਦੀਆਂ ਤੇ ਦੁੱਲੇ ਦੇ ਪੈਰੀਂ ਡਿੱਗ ਪੈਂਦੀਆਂ ਨੇ ਕਿ ਸਾਡੇ ਤੋਂ ਗਲਤੀ ਹੋ ਗਈ। ਹੁਣ ਨਿਜ਼ਾਮੂਦੀਨ ਦੁੱਲੇ ਦੇ ਪੈਰੀਂ ਪੈ ਜਾਂਦਾ ਕਿ ਤੂੰ ਤਾਂ ਮੇਰਾ ਵੱਡਾ ਭਰਾ ਹੈ ਤੇ ਆਪਾਂ ਰਲ ਕੇ ਅਕਬਰ ਬਾਦਸ਼ਾਹ ਦੀ ਮੰਜੀ ਠੋਕਾਂਗੇ ਤੇ ਆਪਾਂ ਅੱਜ ਤੋਂ ਬਾਅਦ ਦੋਨੇ ਸਕੇ ਭਰਾ। ਤੇ ਦੁੱਲਾ ਧੌਣ ਤੋਂ ਫੜ ਕੇ ਨਿਜ਼ਾਮੂਦੀਨ ਨੂੰ ਆਪਦੀ ਮਾਂ ਲੱਧੀ ਦੇ ਮੂਹਰੇ ਪੇਸ਼ ਕਰਦਾ ਹੈ ਤੇ ਉਹ ਕਹਿੰਦਾ ਕਿ ਦੇਖ ਮਾਂ, ਅੱਜ ਆ ਗਿਆ ਹੱਥ ਥੱਲੇ, ਤੂੰ ਦੱਸ ਹੁਣੇ 1 ਮਿੰਟ ਵਿੱਚ ਇਹਦਾ ਸਿਰ ਕਲਮ ਕਰਦਾਂ। ਲੇਕਿਨ ਦੁੱਲੇ ਦੀ ਮਾਂ ਲੱਧੀ ਕਹਿੰਦੀ ਹੈ ਕਿ ਪੁੱਤ, ਜਿਹੜਾ ਪੈਰੀਂ ਡਿੱਗ ਪਿਆ, ਆਪਣੇ ਰਾਜਪੂਤ ਭੱਟੀ ਘਰਾਣੇ ਦਾ ਇੱਕ ਅਸੂਲ ਆ ਕਿ ਉਸ ਨੂੰ ਕਦੇ ਮਾਰਿਆ ਨਹੀਂ ਜਾਂਦਾ, ਉਸ ਨੂੰ ਬਖਸ਼ਿਆ ਜਾਂਦਾ। ਲੇਕਿਨ ਦੁੱਲਾ ਤਿੰਨ ਵਾਰ ਆਪਦੀ ਮਾਂ ਨੂੰ ਪੁੱਛਦਾ ਕਿ ਮਾਂ, ਤੇਰੇ ਮੂਹਰੇ ਹੱਥ ਬੰਨ੍ਹਦਾ ਕਿ ਇੱਕ ਵਾਰ ਤੂੰ ਹਾਂ ਕਰ, ਮੈਂ ਇਹਦਾ ਸਿਰ ਕਲਮ ਕਰ ਦਾਂਗਾ। ਲੇਕਿਨ ਲੱਧੀ ਕਹਿੰਦੀ ਆ ਕਿ ਨਹੀਂ, ਤੂੰ ਅੱਜ ਇਹਨੂੰ ਬਖਸ਼ ਦੇ, ਫਿਰ ਮੈਂ ਜਦੋਂ ਤੂੰ ਫਿਰ ਕਹੇਂਗਾ, ਫਿਰ ਤੂੰ ਆਪਦੀ ਮਰਜ਼ੀ ਨਾਲ ਜਿੱਥੇ ਮਰਜ਼ੀ ਇਹਨੂੰ ਖਤਮ ਕਰ ਦੀਂ। ਹੁਣ ਦੁੱਲਾ ਭੱਟੀ ਆਪਦੀ ਮਾਂ ਦਾ ਜਿਹੜਾ ਪ੍ਰਵਚਨ ਮੰਨ ਕੇ ਨਿਜ਼ਾਮੂਦੀਨ ਨੂੰ ਛੱਡ ਦਿੰਦਾ ਤੇ ਨਿਜ਼ਾਮੂਦੀਨ ਦੁੱਲੇ ਦੇ ਗਲ ਲੱਗ ਜਾਂਦਾ ਹੈ ਤੇ ਦੁੱਲੇ ਨੂੰ ਕਹਿੰਦਾ ਹੈ ਕਿ ਮੈਂ ਅੱਜ ਤੋਂ ਤੇਰਾ ਭਾਈ। ਰਾਤ ਪੈਂਦੀ ਹੈ ਤੇ ਦੁੱਲੇ ਭੱਟੀ ਦੀ ਮਾਂ ਵੱਲੋਂ ਖਾਣਾ ਤਿਆਰ ਕੀਤਾ ਜਾਂਦਾ ਹੈ ਤੇ ਨਿਜ਼ਾਮੂਦੀਨ ਨੂੰ ਵੀ ਖਾਣਾ ਪਰੋਸਿਆ ਜਾਂਦਾ ਹੈ। ਨਿਜ਼ਾਮੂਦੀਨ ਦੇ ਨਾਲ ਉਹਦੇ ਦੁੱਲੇ ਨੂੰ ਵੀ ਬਰਾਬਰ ਹੀ ਖਾਣਾ ਖਵਾਇਆ ਜਾਂਦਾ ਤੇ ਨਿਜ਼ਾਮੂਦੀਨ ਨੂੰ ਵੀ ਬਰਾਬਰ ਹੀ।
ਤੇ ਦੁੱਲਾ ਜਿਹੜਾ ਹੈ ਕਿ ਉਹ ਉਹਨੂੰ ਨਿਜ਼ਾਮੂਦੀਨ ਨੂੰ ਮਾਫ਼ ਕਰ ਚੁੱਕਾ ਹੁੰਦਾ। ਤੇ ਦੂਜੇ ਪਾਸੇ ਨਿਜ਼ਾਮੂਦੀਨ ਬਾਹਰ ਆਪਦੇ ਸਿਪਾਹੀਆਂ ਕੋਲ ਜਾਂਦਾ ਤੇ ਇੱਕ ਪੁੜੀ ਹੁੰਦੀ ਆ ਨਿਜ਼ਾਮੂਦੀਨ ਦੇ ਹੱਥ 'ਚ, ਤੇ ਉਹ ਜਿਹੜੀ ਕਿ ਨਸ਼ੇ ਦੀ ਦਵਾਈ ਹੁੰਦੀ ਆ, ਤੇ ਉਹ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਜਦੋਂ ਮੈਂ ਤੁਹਾਨੂੰ ਅੰਦਰ ਪੈਗ ਬਣਾਉਣ ਲਈ ਆਵਾਜ਼ ਮਾਰੂੰਗਾ ਤਾਂ ਤੁਸੀਂ ਦੁੱਲੇ ਦੇ ਪੈਗ ਵਿੱਚ ਇਹ ਜਿਹੜੀ ਆ ਦਵਾਈ ਮਿਲਾ ਦੇਣੀ ਆ। ਤਾਂ ਉਹ ਉਹਦੇ ਸਿਪਾਹੀ ਉਹਦੇ ਕਹਿਣ ਤੇ ਉਵੇਂ ਹੀ ਕਰਦੇ ਨੇ ਤੇ ਦਵਾਈ ਮਿਲਾ ਦਿੰਦੇ ਨੇ। ਤੇ ਹੁਣ ਦੁੱਲਾ ਬੇਹੋਸ਼ ਹੋ ਜਾਂਦਾ ਤੇ ਦੁੱਲੇ ਨੂੰ ਜਿਹੜਾ ਉਹਦੇ ਸਿਪਾਹੀ ਨਿਜ਼ਾਮੂਦੀਨ ਦੇ ਫੜ ਕੇ ਅਕਬਰ ਬਾਦਸ਼ਾਹ ਦੇ ਦਰਬਾਰ 'ਚ ਲਾਹੌਰ ਲੈ ਜਾਂਦੇ ਨੇ। ਦੁੱਲਾ ਬੇਹੋਸ਼ ਹੁੰਦਾ ਤੇ ਦੂਜੇ ਪਾਸੇ ਚਾਰ ਚੁਫੇਰੇ ਨਾਕੇ ਲਾਏ ਜਾਂਦੇ ਨੇ ਤੇ ਹਾਹਾਕਾਰ ਮੱਚ ਜਾਂਦੀ ਹੈ ਕਿ ਦੁੱਲਾ ਭੱਟੀ ਕੈਦ ਕਰ ਲਿਆ। ਤੇ ਦੁੱਲੇ ਭੱਟੀ ਨੂੰ ਧੋਖੇ ਨਾਲ ਕੈਦ ਕਰਕੇ ਉੱਥੇ ਲਿਜਾਇਆ ਜਾਂਦਾ ਤੇ ਉੱਥੇ ਜਾ ਕੇ ਅਕਬਰ ਬਾਦਸ਼ਾਹ ਕੋਲ ਪੇਸ਼ ਕੀਤਾ ਜਾਂਦਾ। ਅਕਬਰ ਬਾਦਸ਼ਾਹ ਸਿਰਫ ਦੁੱਲੇ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੁੰਦਾ ਤੇ ਉਹ ਦੁੱਲੇ ਨੂੰ ਕਹਿੰਦਾ ਕਿ ਇਹ ਆਪਦੀ ਗਲਤੀ ਮੰਨ ਲਵੇ ਤੇ ਮੈਨੂੰ ਲਗਾਨ ਦੇਣ ਲਈ ਮੰਨ ਜਾਵੇ। ਲੇਕਿਨ ਦੁੱਲਾ ਭੱਟੀ ਕਹਿੰਦਾ ਕਿ ਮੈਂ ਜਿਉਂਦਾ ਜੀ ਆਪਦੀ ਕਮਾਈ ਵਿੱਚੋਂ, ਆਪਦੀਆਂ ਜ਼ਮੀਨਾਂ ਵਿੱਚੋਂ ਤੈਨੂੰ ਲਗਾਨ ਨਹੀਂ ਦੇਵਾਂਗਾ। ਤੇ ਦੁੱਲਾ ਭੱਟੀ ਕਦੇ ਵੀ ਹਾਰ ਨਹੀਂ ਮੰਨਦਾ। ਪੂਰਾ ਦਿਨ ਉਸ ਤੇ ਤਸ਼ੱਦਦ ਕੀਤੇ ਜਾਂਦੇ ਆ, ਰਾਤ ਨੂੰ ਉਸ ਨੂੰ ਕੈਦ ਵਿੱਚ ਰੱਖਿਆ ਜਾਂਦਾ ਤੇ ਰਾਤ ਨੂੰ ਵੀ ਅਕਬਰ ਬਾਦਸ਼ਾਹ ਕਹਿੰਦਾ ਕਿ ਸਵੇਰੇ ਉੱਠ ਕੇ ਇਹਦੀ ਪਹਿਲੀ ਜੋ ਵੀ ਇੱਛਾ ਹੋਊਗੀ ਮੈਨੂੰ ਦੱਸਿਆ ਜਾਵੇ ਕਿ ਦੁੱਲਾ ਭੱਟੀ ਕੀ ਚਾਹੁੰਦਾ। ਤੇ ਦੁੱਲਾ ਭੱਟੀ ਸਵੇਰੇ ਉੱਠ ਕੇ ਇਹੀ ਕਹਿੰਦਾ ਹੈ ਕਿ ਜੇ ਮੈਨੂੰ ਛੱਡ ਦਿੱਤਾ ਜਾਵੇ ਤਾਂ ਮੈਂ ਹੁਣ ਵੀ ਅਕਬਰ ਬਾਦਸ਼ਾਹ ਦਾ ਵਿਰੋਧ ਹੀ ਕਰਾਂਗਾ ਤੇ ਮੈਂ ਕਦੇ ਵੀ ਦਸਵੰਧ ਨਹੀਂ ਦੇਵਾਂਗਾ ਇਸ ਨੂੰ। ਤੇ ਦੁੱਲੇ ਭੱਟੀ ਲਈ ਫਾਂਸੀ ਦਾ ਰੱਸਾ ਤਿਆਰ ਕੀਤਾ ਜਾਂਦਾ ਹੈ ਤੇ ਉਸ ਨੂੰ ਫਾਂਸੀ ਦੇ ਦਿੱਤੀ ਜਾਂਦੀ ਆ। ਤੇ ਆਸੇ-ਪਾਸੇ ਦੇ ਚਾਰ ਚੁਫੇਰੇ ਦੇ ਏਰੀਏ ਵਿੱਚ ਜਿਹੜੀ ਹਾਹਾਕਾਰ ਮੱਚ ਜਾਂਦੀ ਆ। ਤੇ ਦੁੱਲੇ ਭੱਟੀ ਦੀ ਮੌਤ ਤੋਂ ਬਾਅਦ ਉਹਦਾ ਜਨਾਜ਼ਾ ਜਿਹੜਾ ਲੋਕਾਂ ਨੂੰ ਦਿੱਤਾ ਜਾਂਦਾ, ਜਨਾਜ਼ਾ ਜਿਹੜਾ ਕਬਰਾਂ ਵੱਲ ਨੂੰ ਲਿਜਾਇਆ ਜਾਂਦਾ। ਤੇ ਆਸੇ-ਪਾਸੇ ਦੇ ਲੋਕਾਂ ਵਿੱਚ ਇੰਨਾ ਰੋਸ ਪੈਦਾ ਹੁੰਦਾ ਹੈ ਕਿ ਕਿਹਾ ਜਾਂਦਾ ਹੈ ਕਿ ਉਸ ਦਿਨ, ਦੁੱਲੇ ਭੱਟੀ ਦੀ ਮੌਤ ਵਾਲੇ ਦਿਨ, ਕਿਸੇ ਵੀ ਘਰ ਰੋਟੀ ਨਹੀਂ ਸੀ ਪੱਕੀ ਤੇ ਲੋਕ ਹਾਹਾਕਾਰ ਤੇ ਤਾਅਨੇ ਮਿਹਣੇ ਮਾਰ ਰਹੇ ਸੀ ਕਿ ਅੱਜ ਗਰੀਬਾਂ ਦਾ ਮਸੀਹਾ ਤੇ ਕਿਸਾਨਾਂ ਦਾ ਹਮਦਰਦ ਤੇ ਭੈਣਾਂ ਦਾ ਭਰਾ ਦੁਨੀਆ ਤੋਂ ਖਤਮ ਹੋ ਗਿਆ, ਜਿਹਨੂੰ ਕਿ ਧੋਖੇ ਨਾਲ ਮਾਰਿਆ ਗਿਆ। ਤੇ ਲੋਕ ਅਕਬਰ ਬਾਦਸ਼ਾਹ ਦੇ ਮੂੰਹ ਤੇ ਤਾਅਨੇ ਮਾਰ ਰਹੇ ਸੀ। ਤੇ ਦੁੱਲਾ ਭੱਟੀ ਜਿਹੜਾ ਕਿ ਅਕਬਰ ਤੇ ਨਿਜ਼ਾਮੂਦੀਨ ਵੱਲੋਂ ਧੋਖੇ ਨਾਲ ਮਾਰਿਆ ਗਿਆ ਸੀ, ਲੇਕਿਨ ਉਹ ਹਮੇਸ਼ਾ ਲਈ ਅਮਰ ਸ਼ਹੀਦ ਹੋ ਗਿਆ ਸੀ। ਤੇ ਜਿਹਦਾ ਲੋਹੜੀ ਦੇ ਦਿਨ ਤੇ ਹਰ ਵਾਰ ਦੁੱਲੇ ਭੱਟੀ ਨੂੰ ਯਾਦ ਕੀਤਾ ਜਾਂਦਾ ਭੈਣਾਂ ਦੇ ਭਰਾ ਵਜੋਂ। ਤੇ ਅਸੀਂ ਵੀ ਅੱਜ ਦੇ ਦਿਨ, ਕੱਲ੍ਹ ਦੇ ਦਿਨ ਲੋਹੜੀ ਦੇ ਦੁੱਲੇ ਭੱਟੀ ਨੂੰ ਆਪਦੇ ਦਿਲੋਂ ਇਹ ਸ਼ਰਧਾਂਜਲੀ ਦਿੰਦੇ ਹਾਂ ਕਿ ਦੁੱਲਾ ਭੱਟੀ ਇੱਕ ਲੋਕ ਨਾਇਕ ਸੀ, ਇੱਕ ਬਹਾਦਰ ਸੀ, ਇੱਕ ਪੰਜਾਬੀ ਸੀ ਤੇ ਪੰਜਾਬੀ ਕਿਸਾਨਾਂ ਦੀ ਜਿੰਦ ਜਾਨ ਰਿਹਾ ਸੀ ਦੁੱਲਾ ਭੱਟੀ। ਉਮੀਦ ਆ ਕਿ ਤੁਹਾਨੂੰ ਦੁੱਲੇ ਭੱਟੀ ਦਾ ਇਤਿਹਾਸ ਬਹੁਤ ਵਧੀਆ ਲੱਗਿਆ ਹੋਵੇਗਾ। ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।